ਦੇਖੋ, ਕਹਿਣ ਨੂੰ ਤਾਂ ਲੋਕ ਬਹੁਤ ਕੁਝ ਕਹਿ ਦਿੰਦੇ ਹੈ, ਬਟ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਘੱਟ ਇਸ ਕਿਸਮ ਦੇ ਇਨਸਾਨ ਦੇਖੇ ਹੈ, which are in a real sense a gentleman politician. ਇੰਨੀ ਹਲੀਮੀ ਅਗਰ ਮੈਂ ਕਿਸੇ ਨਾਲ ਕੰਪੇਅਰ ਕਰਕੇ ਦੇਖਾਂ, ਮੈਂ ਸਮਝਦਾ ਵੀ ਬਾਦਲ ਸਾਹਿਬ ਤੋਂ ਵੀ ਬਹੁਤ ਕਦਮ ਅੱਗੇ ਸੀਗੇ ਹਲੀਮੀ, ਕਿਉਂਕਿ ਮੈਂ ਜਿੰਨੇ ਮੁੱਖ ਮੰਤਰੀ ਦੇ ਨਾਲ ਮੈਨੂੰ ਦੇਖਣ ਦਾ, ਕੰਮ ਕਰਨ ਦਾ ਜਾਂ ਇਸ ਇੱਕ ਪਰਿਵਾਰ ਨਾਲ ਜੁੜੇ ਹੋਣ ਕਰਕੇ ਮੈਨੂੰ ਮੌਕਾ ਮਿਲਿਆ, ਬਹੁਤ ਹੀ ਨਰਮ ਸੁਭਾਅ ਦੇ, ਕਿਸੇ ਕਿਸਮ ਦਾ ਅਹੰਕਾਰ ਜਾਂ ਕਿਸੇ ਕਿਸਮ ਦਾ ਉਹਨਾਂ ਦੇ ਅੰਦਰ, ਕਹਿੰਦਾ ਨੋ ਏਅਰਸ ਅਬਾਊਟ, ਉਸ ਨੂੰ ਇਹ ਨਹੀਂ ਲੱਗਦਾ ਵੀ ਤੁਸੀਂ former Chief Minister of Gujarat ਵਰਗੀ ਸਟੇਟ ਦੇ ਫਾਰਮਰ ਚੀਫ ਮਿਨਿਸਟਰ ਨਾਲ ਗੱਲ ਕਰ ਰਹੇ ਹੋ। ਬਹੁਤ ਹੀ ਉਹਨਾਂ ਦੇ ਪਰਿਵਾਰ ਨੂੰ ਤੇ ਬਾਕੀ ਸਾਰੇ ਪਰਿਵਾਰਾਂ ਨੂੰ ਜਿਨ੍ਹਾਂ ਨੇ ਆਪਣੇ ਨਜ਼ਦੀਕੀ ਪਰਿਵਾਰ ਦੇ ਮੈਂਬਰ ਗਵਾਏ ਹੈ, ਅਸੀਂ ਸਾਰੇ ਆਪਣੇ ਦਿਲੋਂ ਦਿਲੋਂ ਉਹਨਾਂ ਸਾਰਿਆਂ ਨੂੰ ਮੈਂ ਸ਼ਰਧਾਂਜਲੀ ਦੇਣਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ। ਅੱਜ ਜਿਹੜੀ ਪ੍ਰੈਸ ਕਾਨਫਰੰਸ ਸਾਥੀਓ ਤੁਹਾਨੂੰ ਤਕਲੀਫ ਦਿੱਤੀ ਸੀਗੀ, ਇਸ ਕਰਕੇ ਦਿੱਤੀ ਸੀਗੀ ਕਿ ਕੁਝ ਦਿਨ ਪਹਿਲਾਂ 11 ਸਾਲ ਪੂਰੇ ਹੋਣ ਤੇ ਗੱਲ ਕਰਦੇ ਹੋਏ ਮੈਂ ਕੋਈ ਚੈਲੰਜ ਵਗੈਰਾ ਇੱਥੇ ਦਿੱਤੇ ਗਏ ਸੀਗੇ ਪੰਜਾਬ ਦੇ ਫਾਈਨਾਂਸ ਮਿਨਿਸਟਰ ਚੀਮਾ ਜੀ ਤੋਂ, ਉਹਨਾਂ ਨੂੰ ਲੈ ਕੇ ਕੁਝ ਹੋਰ ਪਾਰਟੀਆਂ ਦੇ ਪ੍ਰਧਾਨਾਂ ਨੇ ਕਬੂਲ ਕੀਤਾ ਕਿ ਅਸੀਂ ਡੋਪ ਟੈਸਟ ਕਰਵਾ ਲਾਂਗੇ। ਉਸ ਮਸਲੇ ਤੇ ਮੈਂ ਕੁਝ ਬਿਆਨ ਦਿੱਤੇ ਸੀਗੇ। ਇੱਕ ਬੜੀ ਭੰਬਲ ਭੂਸਾ ਜਿਹਾ ਮਚਿਆ ਖੜਾ, ਉਹਨੂੰ ਹਰੇਕ ਕੋਈ ਆਪਣੇ ਹਿਸਾਬ ਨਾਲ ਦਵੱਲੀ ਫਿਰਦਾ ਹੈ। ਦੇਖੋ, ਮੇਰਾ ਮੰਨਣਾ, ਜਿੱਦਣ ਉਸ ਦਿਨ ਵੀ ਮੈਂ ਕਿਹਾ ਸੀਗਾ ਵੀ ਅਸੀਂ ਨਸ਼ੇੜੀ ਤਾਂ 88,000 ਪਕੜ ਲਏ ਸੀਗੇ, ਉਹਦੇ ਬਾਅਦ 55,000 ਕੈਪਟਨ ਸਾਹਿਬ ਨੇ ਸਰਕਾਰ 'ਚ ਪਕੜੇ ਗਏ ਸੀਗੇ, 35-40,000 ਹੁਣ ਵਾਲੇ ਪਕੜੀ ਬੈਠੇ ਹੈ। ਮੇਰਾ ਮੰਨਣਾ ਹੈ, ਮੈਂ ਖੁਦ ਪਰਸਨਲ ਐਕਸਪੀਰੀਅੰਸ ਨਾਲ ਵੀ ਦੱਸ ਦੇਣਾ ਵੀ ਬਹੁਤ ਸਾਰਿਆਂ ਨੂੰ ਮੈਂ ਜਾਣਦਾ ਜਿਹੜੇ ਸ਼ਰਾਬ ਵੇਚਦੇ ਆ ਤੇ ਘਰੇ ਸ਼ਰਾਬ ਦਾ ਤੁਪਕਾ ਨਹੀਂ ਪੀਂਦੇ। ਜਿਹੜੇ ਵੀ ਸ਼ਾਤਰ ਲੋਕ ਹੈ, ਜਿਨ੍ਹਾਂ ਨੂੰ ਪਤਾ ਹੈ ਵੀ ਜਿਹੜਾ ਜ਼ਹਿਰ ਦੇ ਰਹੇ ਆ ਚਿੱਟੇ ਦੇ ਰੂਪ 'ਚ ਜਾਂ ਹੋਰ ਨਸ਼ਾ ਵੇਚ ਰਹੇ ਆ, ਉਹ ਸਿਆਣੇ ਆ ਸਭ। ਕਮਲਾ ਬੰਦਾ ਤਾਂ ਪੈਸੇ ਕਮਾ ਹੀ ਨਹੀਂ ਸਕਦਾ, ਸਿਆਣੇ ਹੈ, ਦੂਜਿਆਂ ਨੂੰ ਜ਼ਹਿਰ ਦਿੰਦੇ, ਆਪ ਨੂੰ ਆਪਦੇ ਬੱਚਿਆਂ ਦਾ ਧਿਆਨ ਰੱਖਦੇ ਆ। ਇਹਦਾ ਕੋਈ ਗਾਰੰਟੀ ਨਹੀਂ ਸਾਹਿਬ, ਮੈਂ ਨਹੀਂ ਦਾਰੂ ਪੀਂਦਾ, ਇਹਦਾ ਮਤਲਬ ਆ ਥੋੜਾ ਵੀ ਮੈਂ ਸੱਚਾ ਪਾਕ ਹੋ ਗਿਆ। ਮੈਂ ਨਸ਼ੇੜੀ ਨਹੀਂ, ਮੈਂ ਡੋਪ ਟੈਸਟ ਪਾਸ ਕਰ ਲੂੰਗਾ। ਆ ਕੋਈ ਮੇਰੇ ਕੋਲ ਸਰਟੀਫਿਕੇਟ ਹੈ ਵੀ ਮੈਂ ਡੋਪ ਲਊਂਗਾ ਤਾਂ ਹੀ ਡੋਪ ਵੇਚੂੰਗਾ? ਬਿਨਾਂ ਹੀ ਮਤਲਬ ਉਹਨੂੰ ਹੋਰ ਹੀ ਪਾਸੇ ਘੜੀਸੀ ਫਿਰਦੇ। ਇਸ ਕਰਕੇ ਬੜਾ ਜ਼ਰੂਰੀ ਸੀ। ਮੇਰਾ ਜਿਹੜਾ ਨਿਸ਼ਾਨਾ ਹੈ, ਜਿਹੜੀ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਵੰਗਾਰਿਆ ਹੈ, ਸਭ ਐਵੇਂ ਕਹਿਣ ਨਾਲ ਗੱਲ ਨਹੀਂ ਬਣਨੀ ਵੀ ਨਸ਼ਾ ਖਤਮ ਕਰ ਦਿਓ ਜੀ। ਗਵਰਨਰ ਸਾਹਿਬ ਆਏ ਹੈ, ਬੜੀ ਜ਼ਿੰਮੇਵਾਰੀ ਨਾਲ ਲੋਕਾਂ ਨੂੰ ਜਾਗਰੂਕ ਕਰ ਰਹੇ ਹੈ।
ਮੁੱਖ ਮੰਤਰੀ ਕਹਿ ਰਹੇ ਆ ਵੀ ਪਹਿਲਾਂ ਮੁੱਖ ਮੰਤਰੀ ਤਾਂ ਕਾਹਦੇ ਕਹਿ ਰਹੇ ਆ, ਡੀਜੀਪੀ ਪੰਜਾਬ ਕਹਿ ਰਹੇ ਸੀ ਵੀ ਮੈਂ ਮਈ ਤਾਈਂ ਖਤਮ ਕਰ ਦੂੰਗਾ, 31 ਮਈ ਤਾਈਂ। ਉਹਦੇ ਬਾਅਦ ਤਰੀਕ ਫੇਰ ਅੱਗੇ ਵਧ ਗਈ। ਗੱਲਾਂ ਨਾਲ, ਮਿਹਨਤ ਨਾਲ ਅਗਲੇ ਦਾ, ਗਵਰਨਰ ਸਾਹਿਬ ਦਾ ਇੱਕ ਭਾਵਨਾ ਹੈ, ਪਰ ਇਹ ਭਾਵਨਾ ਨਾਲ ਇਕੱਲੇ ਨਾਲ ਗੱਲ ਬਣਦੀ ਨਹੀਂ ਸਾਹਿਬ। ਉਹਨੂੰ ਖਤਮ ਕਰਨ ਵਾਸਤੇ ਉਹਦੇ ਨਾਲ ਜੁੜ ਗਿਆ ਆ, ਕਿਉਂਕਿ ਇਹਦੇ ਨਾਲ ਕੋਈ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕਹਿਣ ਨਾਲ ਨਹੀਂ ਜੁੜਿਆ। ਪੰਜਾਬ ਦੀ ਦੋ ਵੱਡੀਆਂ ਸਮੱਸਿਆਵਾਂ ਹੈ ਸਾਹਿਬ, ਨਸ਼ਾ ਤੇ ਕਰਪਸ਼ਨ, ਭ੍ਰਿਸ਼ਟਾਚਾਰ। ਉਹ ਨਸ਼ੇ ਵਾਲੇ ਪਾਸਿਓਂ ਧਿਆਨ ਖਤਮ ਕਰਨ ਨੂੰ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਕਹਿਤਾ, ਆਹ ਤਾਂ ਕੈਂਸਰ ਹੈ, ਮੈਂ ਕੈਮੋਥੈਰੇਪੀ ਲਾਊਂਗਾ। ਮੇਰਾ ਅੱਜ ਦਾ ਜਿਹੜਾ ਵਿਸ਼ਾ ਸਾਹਿਬ, ਜਿਸ ਕਰਕੇ ਮੈਂ ਤੁਹਾਨੂੰ ਖੇਚਲ ਦਿੱਤੀ ਹੈ, ਮੇਰਾ ਸਿੱਧਾ ਸਵਾਲ ਹੈ ਸਾਹਿਬ, it's not even a ਸਵਾਲ, ਮੈਂ ਇਲਜ਼ਾਮ ਲਾ ਰਿਹਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਉੱਤੇ। ਭਗਵੰਤ ਮਾਨ ਜੀ, 3.5 ਸਾਲ ਹੋ ਗਏ ਤੁਹਾਨੂੰ ਸੁਣਦਿਆਂ ਨੂੰ। ਤੁਸੀਂ ਅਸੈਂਬਲੀ ਦੇ ਫਲੋਰ ਤੇ ਕਿਹਾ ਸੀ, ਮੇਰੇ ਕੋਲ ਇਹਨਾਂ ਸਾਰਿਆਂ ਦੀ ਫਾਈਲਾਂ ਪਈਆਂ, ਇਹਨਾਂ ਦੀ ਜੋ ਜੋ ਠੱਗੀਆਂ ਕੀਤੀਆਂ। ਸਾਰਿਆਂ ਨੇ ਸੁਣਿਆ, ਠੋਕ ਕੇ ਕਿਹਾ, ਬਾਰ-ਬਾਰ ਕਿਹਾ, ਮੇਰੀ ਅੱਖ 'ਚ ਪਾ ਕੇ ਗੱਲ ਕਰ, ਅੱਖ 'ਚ ਪਾ ਕੇ ਗੱਲ ਕਰ, ਮੈਂ ਸਵੇਰੇ ਠੋਕ ਦੂੰਗਾ ਤੈਨੂੰ। ਕਿਸੇ ਨੂੰ ਨਾ ਠੋਕਿਆ, ਨਾ ਫਾਈਲ ਖੁੱਲੀ, ਨਾ ਕੇਸ ਦਰਜ ਹੋਇਆ, ਤੇ ਚੱਲੇ ਕੈਮੋਥੈਰੇਪੀ ਕਰਨ ਸਾਹਿਬ। ਕਿਹਦੀ ਕਰੀਏ ਕੈਮੋਥੈਰੇਪੀ, ਮੈਨੂੰ ਆਹ ਤਾਂ ਦੱਸੋ। ਜਾਂ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਸਾਡਾ ਮੁੱਖ ਮੰਤਰੀ Assembly on the floor of the house, ਜਿਹੜਾ ਕਹਿੰਦਾ ਬੜਾ ਅਜ਼ੀਮ ਸਦਨ ਹੈ ਸਾਹਿਬ, ਲੋਕਤੰਤਰ ਦਾ ਮੰਦਰ ਹੈ ਜੀ, ਉਹਦੇ 'ਚ ਖੜ ਕੇ ਝੂਠ ਬੋਲ ਰਹੇ ਸੀਗੇ। ਮੈਂ ਨਹੀਂ ਚਾਹੁੰਦਾ ਵੀ ਮੈਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੂੰ ਝੂਠਾ ਕਹਾਂ, ਇਸ ਅਨਪਾਰਲੀਮੈਂਟਰੀ ਵਰਡ, ਮੈਂ ਮਾਫੀ ਚਾਹੁੰਦਾ। ਮੈਂ ਸਮਝਦਾ ਵੀ ਉਹਨਾਂ ਕੋਲ ਫਾਈਲ ਹੈ। ਅਗਰ ਫਾਈਲ ਹੈ ਤਾਂ ਜਾਂ ਤਾਂ ਸਾਹਿਬ ਸੈਟਿੰਗ ਹੋ ਗਈ, ਜਿਵੇਂ ਕਿਸੇ ਐਸਐਸਪੀ ਨੂੰ ਸਸਪੈਂਡ ਕਰਦੇ ਆ ਵੀ ਮਾਲ ਲੈ ਗਿਆ, ਜਾਂ ਤਾਂ ਸਭ ਪਰਚਾ ਦਰਜ ਨਹੀਂ ਕੀਤਾ, ਸੈਟਿੰਗ ਹੋ ਗਈ, ਕੋਈ ਮਾਲ ਫੜ ਲਿਆ, ਜਾਂ ਉਹਨਾਂ ਨੂੰ ਖਰੀਦ ਲਿਆ ਸਾਹਿਬ ਵੀ ਬੋਲੋ ਹੀ ਨਾ, ਚੁਸਕੋ ਹੀ ਨਾ। ਦੋ ਗੱਲਾਂ ਤੋਂ ਹੋਈਆਂ ਸਾਹਿਬ। ਆ ਭਗਵੰਤ ਮਾਨ ਜੀ ਮੈਨੂੰ ਦੱਸਣ ਵੀ ਵਜ੍ਹਾ ਕੀ ਹੈ, ਤੁਸੀਂ ਤਹਿਸੀਲਦਾਰਾਂ ਦੇ ਮਗਰ ਲੱਗੇ ਹੋ। ਮੈਂ ਕਹਿੰਦਾ ਸਟਾਰਟ ਫਰੋਮ ਆਪਣੇ ਘਰੋਂ ਚੱਲੋ ਸਭ, ਆਪਣੇ ਘਰ ਨੂੰ ਤਾਂ ਸੰਵਾਰੋ ਪਹਿਲਾਂ, ਅੰਦਰ ਝਾਕੀ ਮਾਰ ਕੇ ਦੇਖੋ, ਤੁਸੀਂ ਜਵਾਬ ਦਿਓ। ਇਸ ਕਰਕੇ ਮੇਰਾ ਇਲਜ਼ਾਮ ਭਗਵੰਤ ਮਾਨ ਜੀ ਤੇ ਹੈ। ਭਗਵੰਤ ਮਾਨ ਜੀ, ਜਿਹੜੇ ਲੋਕਾਂ ਨੂੰ ਤੁਸੀਂ ਕਹਿ ਰਹੇ ਸੀਗੇ ਵੀ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ, ਉਹਨੇ ਕੀ ਸ਼ਾਮ ਨੂੰ ਆ ਕੇ ਤੁਹਾਡੇ ਪੈਰਾਂ 'ਚ ਪੈ ਗਏ, ਇਸ ਕਰਕੇ ਛੱਡਤਾ, ਤੁਸੀਂ ਹੁਣ ਬਾਦਸ਼ਾਹ ਹੋ ਗਏ। You are Chief Minister of Punjab, ਬਾਦਸ਼ਾਹ ਨਹੀਂ ਸਾਹਿਬ। ਕਾਨੂੰਨ ਤੁਹਾਡੇ ਹਿਸਾਬ ਨਾਲ ਨਹੀਂ ਚੱਲਣਾ। ਜਾਂ ਤਾਂ ਕਾਨੂੰਨ ਸਾਰਿਆਂ ਵਾਸਤੇ ਹੈ, ਪਰ ਤਹਿਸੀਲਦਾਰ ਨੂੰ ਕਿਉਂ ਫੜਦੇ ਹੋ? ਫਿਰ ਸਾਰਿਆਂ ਨੂੰ ਛੱਡ ਦਿਓ। ਘਰੋਂ ਚਾਲੂ ਕਰੋ ਸਾਹਿਬ। ਤੇ ਮੈਂ ਦੂਜੀ ਗੱਲ ਮੇਰੀ, ਮੈਂ ਅਮਨ ਅਰੋੜਾ ਜੀ ਨੂੰ ਬੜਾ ਸਿਆਣਾ ਸੁਲਝਿਆ ਹੋਇਆ ਲੀਡਰ ਸਮਝਦਾ ਸੀਗਾ, ਪਰ ਮੈਨੂੰ ਲੱਗਦਾ ਕਹਿੰਦਾ ਉਹ ਫਰਕ ਪੈ ਜਾਂਦਾ ਹੈ। ਕਹਿੰਦਾ ਨਾ, कौन कहता है कि सोबत का होता नहीं असर। ਵੀ ਕਹਿੰਦੇ ਨਾਲ ਤੁਹਾਡਾ ਉੱਠ ਬੈਠ ਮਾੜੇ ਬੰਦਿਆਂ ਨਾਲ ਹੋਵੇ ਤੇ ਅਸਰ ਪੈ ਜਾਂਦਾ, ਚੰਗੇ ਬੰਦਿਆਂ ਨਾਲ ਚੰਗੇ ਹੋ ਜਾਂਦੇ। कौन कहता है कि सोबत का होता नहीं असर, इंसान तो क्या दरो दीवार बदल जाते हैं। ਇੱਥੇ ਤਾਂ ਬਦਲੇ ਖੜੇ ਸਾਹਿਬ, ਇਨਸਾਨ ਹੀ ਬਦਲੇ ਖੜੇ ਹੈ। ਉਹ ਝੇਡਾਂ ਸੁਣ ਸੁਣ ਕੇ ਅਮਨ ਅਰੋੜਾ ਜੀ ਵੀ ਝੇਡਾਂ ਕਰਨ ਲੱਗੇ ਕਿ ਲੋ ਜਾਖੜ ਸਾਹਿਬ, ਮੈਂ ਆਪਣਾ ਇਨਕਮ ਟੈਕਸ ਦਾ ਲਿਆ। ਸਭ ਜਾਖੜ ਸਾਹਿਬ ਕੋਈ ਕਮਲਾ ਨਹੀਂ, ਤੇ ਮੇਰੇ ਨਾਲ ਤੁਸੀਂ ਸਿਆਣੇ ਹੋ, ਕਿਉਂ ਤੁਸੀਂ ਵਪਾਰੀ ਆਦਮੀ ਹੋ, ਮੈਂ ਤਾਂ ਜਟਕੂ ਜਿਹਾ ਆਦਮੀ ਹਾਂ, ਮੈਨੂੰ ਕੋਈ ਲੰਬਾ ਚੌੜਾ ਹਿਸਾਬ ਕਿਤਾਬ ਪਤਾ ਨਹੀਂ, ਤੁਸੀਂ ਮੇਰੇ ਨਾਲ ਬਹੁਤ ਸਿਆਣੇ ਹੋ। ਮੈਂ ਇਨਕਮ ਟੈਕਸ ਦਾ ਨਹੀਂ ਮੰਗਿਆ ਸਾਹਿਬ। ਇਨਕਮ ਟੈਕਸ ਦਾ ਜਿਹਨੇ ਇਲੈਕਸ਼ਨ ਲੜਿਆ ਸਾਰੇ ਆਪਣੀ ਜਮ੍ਹਾਂ ਕਰਾਉਂਦੇ, ਮੈਂ ਵੀ ਕਰਾ ਰੱਖਿਆ, ਪਹਿਲਾਂ ਕਰਵਾਇਆ, ਤੁਸੀਂ ਵੀ ਕਰਵਾਇਆ ਹੋਣਾ। ਜੇ ਇਕੱਲੇ ਇਨਕਮ ਟੈਕਸ ਨਾਲ ਕੰਮ ਚੱਲਦਾ ਹੁੰਦਾ ਸਾਹਿਬ, ਤਾਂ ਮੇਰੇ ਖਿਆਲ 'ਚ ਉਹ ਇੱਕ ਐਮਪੀ ਪਕੜਿਆ ਗਿਆ ਸੀ, 200 ਕਰੋੜ ਰੁਪਏ ਉੱਲੀ ਉੱਲੀ ਲੱਗੀ ਪਈ ਸੀ ਅਲਮਾਰੀਆਂ 'ਚ, ਨੋਟ ਸਾਂਭੇ ਨਹੀਂ ਸੀ ਗਏ। ਇੱਕ ਇੱਥੇ ਸਾਡੇ ਵੱਡੇ ਲੀਡਰ ਤੁਰੇ ਫਿਰਦੇ ਆ, ਜਿਨ੍ਹਾਂ ਨੂੰ ਅੱਜਕੱਲ ਸਾਡੇ ਕਾਂਗਰਸ ਵਾਲੇ ਲੀਡਰ ਆਪਣੇ ਕੈਂਡੀਡੇਟ ਸਾਹਿਬ ਜੀਵਨ ਜੀ ਨਾਲ ਲਈ ਫਿਰਦੇ ਆ, 10 ਕਰੋੜ ਰੁਪਇਆ ਹੇਠਾਂ ਬਿਸਤਰ ਤੇ ਰੱਖ ਕੇ ਭੁੱਲ ਗਏ, ਪਤਾ ਨਹੀਂ ਲੱਗਿਆ। ਉਹ ਕਿਤੋਂ ਤਾਂ ਆਏ ਹੋਣੇ ਸਾਹਿਬ, ਉਹਨਾਂ ਦੀ ਜਾਂਚ ਕਿਵੇਂ ਹੋਊਗੀ? ਇਸ ਕਰਕੇ ਮੈਂ ਕਿਹਾ ਸੀਗਾ ਵੀ ਇੱਕ ਅਮਰੀਕਾ ਦੇ ਅੰਦਰ ਐਲ ਕਪੋਨ ਕਰਕੇ ਬਹੁਤ ਵੱਡਾ ਦਾਰੂ ਦਾ ਉਹਨਾਂ ਦਿਨਾਂ 'ਚ, ਕਿਉਂਕਿ ਇਹ ਪ੍ਰੋਹਿਬਿਸ਼ਨ ਲਾਤੀ ਸੀ ਅਮਰੀਕਾ 'ਚ, ਐਲ ਕਪੋਨ ਪੁਲਿਸ ਵਾਲੇ ਹੱਥ ਪਾ
ਸਭ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਮੂਹਰੇ, ਵਾਹਿਗੁਰੂ ਮੂਹਰੇ, ਭਗਵਾਨ ਮੂਹਰੇ ਇਹ ਹੱਥ ਜੋੜ ਕੇ ਦੁਆ ਕਰਦੇ ਹਾਂ, ਇਹ ਪ੍ਰਮਾਤਮਾ ਵਾਹਿਗੁਰੂ ਜਿੰਨੇ ਵੀ ਲੋਕ, ਕਿਉਂਕਿ ਇਹ ਬਹੁਤ ਵੱਡਾ ਦਿਲ ਦਹਿਲਾਉਣ ਵਾਲਾ ਹਾਦਸਾ ਹੋਇਆ ਹੈ, ਜਿਹੜਾ ਏਅਰ ਇੰਡੀਆ ਦਾ ਅਹਿਮਦਾਬਾਦ ਤੋਂ ਲੰਡਨ ਜਿਹੜਾ ਜਹਾਜ਼ ਜਾ ਰਿਹਾ ਸੀ, ਉਹ 'ਚ ਤਕਰੀਬਨ 242 ਪੈਸੇਂਜਰ ਤੇ ਸਾਰੇ ਪਾਇਲਟ, ਕਰਿਊ ਤੇ ਹੋਰ ਵੀ ਬਹੁਤ ਲੋਕ ਜਿਹੜੇ ਬਿਲਡਿੰਗ ਡਾਕਟਰ ਸੀਗੇ, ਡਾਕਟਰੀ ਪੜ੍ਹਾਈ ਕਰ ਰਹੇ ਸੀਗੇ, ਕੁਝ ਮੈਸ ਦੇ ਵਿੱਚ ਖਾਣਾ ਬਣਾਉਣ ਵਾਲੇ ਜਿਨ੍ਹਾਂ ਦੀਆਂ ਉਹ ਵੀ 45 ਤੋਂ ਉੱਤੇ ਨੰਬਰ ਆ ਜਿਹੜਾ ਜਾਨਾਂ ਗਈਆਂ। ਤੇ ਉਹਦੇ ਵਿੱਚ ਸਾਡੇ ਸਾਰਿਆਂ ਦੇ ਸਤਿਕਾਰਯੋਗ ਸਾਡੇ ਜਨਰਲ ਸੈਕਟਰੀ ਇੰਚਾਰਜ ਪੰਜਾਬ ਦੇ ਸਤਿਕਾਰਯੋਗ ਵਿਜੇ ਰੂਪਾਨੀ ਜੀ, ਜਿਹੜੇ ਤੁਹਾਡੇ ਸਾਰਿਆਂ ਦੇ 3 ਦਿਨ ਪਹਿਲਾਂ ਤੁਹਾਡੇ ਸਾਰਿਆਂ ਦੇ ਰੂਬਰੂ ਉਰੇ ਲਗਾਤਾਰ 3 ਤੋਂ 4 ਦਿਨ ਹੁੰਦੇ ਰਹੇ।
ਤੇ ਆਖਰੀ ਮੌਕੇ 'ਚ ਮੈਂ ਸਮਝਦਾ ਸਭ ਤੋਂ ਵੱਧ ਜੇ ਕਿਸੇ ਨੂੰ ਰੂਪਾਨੀ ਸਾਹਿਬ ਨੂੰ ਮਿਲਣ ਦਾ ਮੌਕਾ ਮਿਲਿਆ ਤਾਂ ਉਹਨਾਂ ਗੁਜਰਾਤ ਦੇ ਲੋਕਾਂ ਨੂੰ ਨਹੀਂ ਮਿਲਿਆ ਉਹ ਜਿੰਨਾ ਪੰਜਾਬ ਦੇ ਲੋਕਾਂ ਨੂੰ, ਬੀਜੇਪੀ ਦੇ ਲੋਕਾਂ ਨੂੰ।
ਜਿੰਨਾ ਪੰਜਾਬ ਦੇ ਲੋਕ, ਬਹੁਤ ਪਿਆਰ ਨਾਲ ਉਹਨਾਂ ਨੇ ਸਮਝਾਇਆ।
ਕਿੰਨਾ ਆਪਾਂ ਪਿਆਰ ਨਾਲ ਉਹਨਾਂ ਨਾਲ ਇਹ ਮੁਹਿੰਮ ਨੂੰ ਤੋਰ ਕੇ ਗਏ। ਉਹਨਾਂ ਦੇ ਬਹੁਤ ਪਰਿਵਾਰ 'ਚ ਜ਼ਰੂਰੀ ਪ੍ਰੋਗਰਾਮ ਸੀ, ਪਹਿਲਾਂ 2 ਤਰੀਕ ਨੂੰ ਜਾਣਾ ਸੀ, ਫਿਰ 5 ਨੂੰ ਜਾਣਾ ਸੀ, ਫਿਰ ਉਹਨਾਂ ਨੇ ਡਿਲੇ ਕਰਕੇ ਆ ਤਰੀਕ ਤੈਅ ਕੀਤੀ। ਧਰਮ ਪਤਨੀ ਉਹਨਾਂ ਦੇ ਪਹਿਲਾਂ ਚਲੇ ਗਏ ਸੀ ਤੇ ਉਹਨਾਂ ਨੇ ਜਾਣਾ ਸੀ। ਤੇ ਇਹ ਬਹੁਤ ਮੰਦਭਾਗੀ, ਦੁਖਦਈ, ਨਾ ਪੂਰਾ ਹੋਣ ਵਾਲਾ ਘਾਟਾ ਹੈ ਜਿਹੜਾ ਬੀਜੇਪੀ, ਖਾਸ ਤੌਰ ਤੇ ਬੀਜੇਪੀ ਪਰਿਵਾਰ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਘਾਟਾ ਪਿਆ ਏ। ਇੱਕ ਮੁੱਖ ਮੰਤਰੀ ਜਦੋਂ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਉਹ ਉਹਨਾਂ ਦੀ ਥਾਂ ਜੇ ਕੋਈ ਪਾਰਟੀ ਨੇ ਮੋਦੀ ਜੀ ਨੇ ਵਿਸ਼ਵਾਸ ਕੀਤਾ ਤਾਂ ਉਹ ਰੂਪਾਨੀ ਸਾਹਿਬ ਤੇ ਵਿਸ਼ਵਾਸ ਕੀਤਾ, ਉਹਨਾਂ ਨੂੰ ਆਪਣੀ ਕੁਰਸੀ, ਆਪਣੀ ਗੱਦੀ ਮੁੱਖ ਮੰਤਰੀ ਦੀ ਦੇ ਕੇ ਆਏ। ਤੇ ਅੱਜ ਸਭ ਤੋਂ ਅਹਿਮ ਸਾਨੂੰ ਤਾਂ ਇਹ ਸੀ ਵੀ 27 ਦੇ ਵਿੱਚ ਜਿਹੜੀ ਸਾਡੀ ਸਰਕਾਰ ਬੀਜੇਪੀ ਦੀ ਬਣਨੀ ਆ, ਉਹ ਸਾਰੀ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਮਿਹਨਤ ਨਾਲ, ਉਹਨਾਂ ਦੇ ਫੈਸਲਿਆਂ ਨਾਲ 27 ਦੀ ਸਰਕਾਰ ਅਸੀਂ ਬਣਾਉਣੀ ਆ। ਇਸ ਕਰਕੇ ਸਾਨੂੰ ਬਹੁਤ ਵੱਡਾ ਘਾਟਾ ਪਿਆ ਏ, ਪਰਿਵਾਰ ਨੂੰ ਘਾਟਾ ਪਿਆ ਏ। ਸਾਡੇ ਬਹੁਤ ਹੀ ਮਤਲਬ ਇਸ ਤਰੀਕੇ ਨਾਲ ਨਿੱਘਾ ਸੁਭਾਅ ਸੀ, ਮੈਂ ਕਦੇ ਉਹਨਾਂ ਦੇ ਮੂੰਹ ਚੋਂ ਇਹ ਸ਼ਬਦ ਸੁਣਿਆ ਨਹੀਂ ਵੀ ਕਦੇ ਉਹਨਾਂ ਨੇ ਕਿਸੇ ਨੂੰ ਮਾੜਾ ਚੰਗਾ ਕਿਹਾ ਹੋਵੇ। ਜਦੋਂ ਮੈਂ ਨੋਮੀਨੇਸ਼ਨ ਭਰਨੇ ਸੀ, ਮੈਨੂੰ ਯਾਦ ਆ ਪਿਛਲੇ ਸਾਲ ਆਹੀ ਸੜਕ ਤੇ ਉਹ ਮੰਦਰ ਤੋਂ ਮੱਥਾ ਮੰਦਰ ਤੇ ਤੁਰੇ ਆ ਰਹੇ ਸੀ ਤੇ ਉਵੇਂ ਹੀ ਕਾਗਜ਼ ਭਰਨ ਗਰਮੀ 'ਚ, ਤੇ ਜਿੱਦਣ ਆਹ ਕਾਗਜ਼ ਭਰੇ ਆਪਾਂ 2 ਤਰੀਕ ਨੂੰ, ਉਹ ਜਦੋਂ ਸਟੇਜ ਤੋਂ ਉਤਰੇ ਤੇ ਬਾਈ ਚਾਂਸ ਇੰਨਾ ਇਕੱਠ ਸੀ, ਰਸ਼ ਸੀ ਤੇ ਉਹਨਾਂ ਦੀਆਂ ਗੱਡੀਆਂ ਨਹੀਂ ਆ ਸਕੀਆਂ ਤੁਰ ਕੇ ਕਾਗਜ਼ ਭਰਨ ਡੀਸੀ ਆਫਿਸ ਦੇ। ਮੈਂ ਦੇਖਿਆ, ਮੈਂ ਕਿਹਾ ਰੂਪਾਨੀ ਸਾਹਿਬ ਇਕੱਲੇ ਇੰਨੇ ਇਕੱਠ 'ਚ ਤੁਰੇ ਜਾਂਦੇ ਆ, ਤਾਂ ਕੋਈ ਮੇਰੀ ਇੱਕ ਗੱਡੀ ਸੀ, ਮੈਂ ਬੇਨਤੀ ਕਰਕੇ ਕੁਦਰਤੀ ਦੇਖੋ ਮੈਂ ਹੱਥ ਫੜ ਕੇ ਬਜ਼ੁਰਗਾਂ ਵਾਂਗੂ ਪਿਆਰ ਗੱਡੀ 'ਚ ਬਿਠਾਇਆ ਤੇ ਅਸੀਂ ਗੱਡੀ 'ਚ ਡੀਸੀ ਦਫ਼ਤਰ ਪਹੁੰਚ ਗਏ। ਮੈਂ ਲੰਬੀ ਗੱਲ ਇਸ ਕਰਕੇ ਕਰ ਰਿਹਾ ਵੀ ਮੇਰਾ ਆਪਣੇ ਵਲਵਲਾ ਨੇ ਜਿਹੜੇ ਮੈਂ ਵਲਵਲੇ ਨੇ ਜਿਹੜੇ ਮੈਂ ਜਦੋਂ ਡੀਸੀ ਦਫ਼ਤਰ ਅਸੀਂ ਪਹਿਲਾਂ ਪਹੁੰਚ ਗਏ ਗੱਡੀ 'ਚ, ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇੰਨੇ ਸੀਨੀਅਰ ਹੋ, ਗਰਮੀ ਆ, ਆਪਾਂ ਅੰਦਰ ਜਾ ਕੇ ਪਹਿਲਾਂ ਬਹਿ ਜਾਈਏ ਕਮਰੇ 'ਚ। ਮੈਨੂੰ ਕਹਿਣ ਲੱਗੇ ਬਿਲਕੁਲ ਨਹੀਂ, ਜਿਹੜਾ ਡੀਸੀ ਦਫ਼ਤਰ ਦੇ ਮੂਹਰੇ ਪੌੜੀਆਂ ਚੜ੍ਹਦੇ ਆ ਜਦੋਂ ਆਪਾਂ ਉੱਥੇ ਖੜੇ ਰਹੇ ਓਨਾ ਚਿਰ। ਮੈਂ ਕਿਹਾ ਜੀ ਫਿਰ ਆਪਾਂ ਪਹਿਲਾਂ ਕਾਹਨੂੰ ਆਉਣਾ ਸੀ, ਨਾਲ ਹੀ ਆ ਜਾਂਦੇ। ਕਹਿੰਦੇ ਉਹ ਚਲੋ ਕੋਈ ਗੱਲ ਨਹੀਂ, ਪਰ ਜਿੰਨਾ ਚਿਰ ਸਾਡਾ ਕੈਂਡੀਡੇਟ ਨਹੀਂ ਆਉਂਦਾ, ਸਾਡੇ ਵਰਕਰ ਨਹੀਂ ਆਉਂਦੇ, ਓਨਾ ਚਿਰ ਇੱਥੇ ਹੀ ਖੜਾਂਗੇ ਤੇ ਉਹਨਾਂ ਨੂੰ ਨਾਲ ਲੈ ਕੇ ਅੰਦਰ ਜਾਵਾਂਗੇ। ਇਹ ਇੱਕ ਮਤਲਬ ਉਹਨਾਂ ਦੀ ਕੁਆਲਿਟੀ, ਇੱਕ ਉਹਨਾਂ ਦੀ ਸਹਿਣਸ਼ੀਲਤਾ।
ਕੁਆਲਿਟੀ,
ਸਾਡੇ ਕੋਲ ਤਾਂ ਇਹੀ ਯਾਦਾਂ ਹੀ ਰਹਿ ਜਾਂਦੀਆਂ ਬੰਦੇ ਦੀਆਂ ਬਾਅਦ 'ਚ, ਤੇ ਉਹਨਾਂ ਦਾ ਸਭ ਤੋਂ ਉਹਨਾਂ ਦਾ ਦੁੱਖ ਆ ਜਿਹੜਾ ਉਹ ਜ਼ਾਹਿਰ ਕਰਦਾ।
50 ਸਾਲ ਚੰਡੀਗੜ੍ਹ ਦਾ।
ਵਾਲਾ ਘਾਟਾ ਪੰਜਾਬ ਬੀਜੇਪੀ ਨੂੰ, ਆਮ ਰਾਜਨੀਤੀ ਨੂੰ ਵੱਡੀ।
ਦੇਖੋ, ਮੈਂ ਤਾਂ ਕਿਹਾ ਸਾਡੀ ਤਾਂ ਇਲੈਕਸ਼ਨ ਦੀ ਕਮਾਨ ਉਹਨਾਂ ਦੇ ਹੱਥ ਸੀਗੀ। ਇੱਕ ਇੱਕ ਚੀਜ਼ ਉਹ ਆਪਣੀ ਦੇਖ ਰਹੇ ਸੀ, ਇੱਕ ਇੱਕ ਚੀਜ਼ ਉਹ ਆਰਡਰ ਕਰ ਰਹੇ ਸੀ, ਹੁਕਮ ਕਰ ਰਹੇ ਸੀ, ਬੇਨਤੀ ਕਰ ਰਹੇ ਸੀ। ਇਸ ਕਰਕੇ ਉਹ ਚੀਜ਼ ਨੂੰ ਵੀ ਬੜਾ ਭਾਰੀ ਜਿਹੜੀ ਆ ਉਹ ਸੱਟ ਲੱਗੀ ਆ। ਪਰ ਮੈਂ ਤੁਹਾਡੇ ਰਾਹੀਂ ਬੀਜੇਪੀ ਦੇ ਵਰਕਰਾਂ ਨੂੰ, ਬੀਜੇਪੀ ਦੇ ਕੇਡਰ ਨੂੰ, ਬੀਜੇਪੀ ਦੇ ਵੋਟਰ ਨੂੰ, ਲੁਧਿਆਣੇ ਨੂੰ ਇਹ ਕਹਿਣਾ ਚਾਹੁੰਦਾ, ਇਹ ਜੇ ਸੀਟ ਆਪਾਂ ਬਹੁਤ ਚੰਗੀ ਤਰ੍ਹਾਂ ਮਿਹਨਤ ਕਰਦੇ ਹਾਂ, ਮਿਹਨਤ ਕਰਕੇ ਜਿਹੜਾ ਉਹਨਾਂ ਦਾ ਸੁਪਨਾ ਸੀ ਰੂਪਾਨੀ ਸਾਹਿਬ ਦਾ, ਉਹ ਸੁਪਨਾ ਵੀ ਉਹਨੂੰ ਵੀ ਸਾਕਾਰ ਕਰਨ ਲਈ ਬੀਜੇਪੀ ਦਾ ਕੱਲਾ ਕੱਲਾ ਵਰਕਰ ਆਪਣੇ ਗਲੀ ਗਲੀ ਜਿਹੜਾ ਕੰਮ ਕਰ ਰਿਹਾ ਸੀ ਉਹਨੂੰ ਹੋਰ ਕੰਮ ਕਰੇ ਵੀ ਉਹ ਉਹਨਾਂ ਦੇ ਕੰਮ ਦੇ ਵਿੱਚ ਰੂਪਾਨੀ ਸਾਹਿਬ ਨੂੰ ਸ਼ਰਧਾਂਜਲੀ ਹੋਏਗੀ।
ਸਰ, ਸੈਂਟਰ ਦੇ ਪ੍ਰੋਜੈਕਟ ਨੂੰ ਆਪਣੇ ਦੂਜੀ ਪਾਰਟੀ ਵਾਲੇ ਆਪਣੇ ਦਿਖਾ ਰਹੇ ਵੀ ਅਸੀਂ ਕੰਮ ਕੀਤੇ ਨੇ ਸਾਰੇ, ਕਿੱਦਾਂ ਦੇ ਸਰ?
ਦੇਖੋ, ਉਹ ਤਾਂ ਲੋਕਾਂ ਨੂੰ ਹੁਣ ਮੇਰਾ ਪਤਾ ਹੀ ਲੱਗ ਗਿਆ। ਹੁਣ ਗੱਲ ਇਹ ਆ ਵੀ ਹੁਣ ਉਹਨਾਂ ਨੇ ਕੰਮ ਦੀਆਂ ਗੱਲਾਂ ਕਰਨ ਨੂੰ ਹਟ ਗਏ। ਹੁਣ ਉਹ ਕਿਉਂਕਿ ਸੱਚਾਈ ਲੋਕਾਂ ਦੇ ਮੂਹਰੇ ਆ ਗਈ ਵੀ ਡੱਕਾ ਤੋੜਿਆ ਨਹੀਂਗਾ, ਸਾਰੇ ਪਤਾ ਲੱਗ ਗਿਆ, ਸਾਰੇ ਮੀਡੀਆ ਨੇ ਦੱਸਤਾ ਵੀ ਇਹ ਪ੍ਰੋਜੈਕਟ ਕਦ ਸ਼ੁਰੂ ਹੋਏ ਸੀ। ਹੁਣ ਤਾਂ ਉਹ ਅਗਲੀ ਗੱਲ ਕਰ ਰਹੇ ਆ, ਪਿਛਲੀ ਛੱਡ ਗਏ। ਹੁਣ ਤਾਂ ਇਹ ਗੱਲ ਕਰ ਰਹੇ ਆ ਵੀ ਤੁਸੀਂ ਜਿਹੜਾ ਸਾਡੀ ਪਾਰਟੀ ਦਾ ਨੁਮਾਇੰਦੇ ਨੂੰ ਜਿਤਾਓ, ਅੱਗੇ ਸਰਕਾਰ ਸਾਡੀ ਆ। ਉਹ ਤਾਂ ਸਿੱਧੀਆਂ ਧਮਕੀਆਂ ਦੇਣ ਲੱਗ ਗਏ ਇਸ ਗੱਲ ਦੀਆਂ ਬਈ ਜਿਹੜਾ 1.5 ਸਾਲ ਪਿਆ ਉਹ ਸਰਕਾਰ ਸਾਡੀ ਆ ਤੇ ਅਸੀਂ ਉਹ ਕੰਮ ਕਰ ਸਕਾਂਗੇ। ਹੁਣ ਉਹ ਛੱਡ ਗਏ ਕਿਉਂਕਿ ਕੰਮ ਕੀਤਾ ਹੀ ਨਹੀਂ। ਲੋਕਾਂ ਨੇ ਕਿਹਾ ਕਿਹੜਾ ਕੀਤਾ ਜੀ, ਜਦੋਂ ਗਏ ਗਰਾਊਂਡ ਤੇ ਕਿਸੇ ਨੇ ਕੋਈ ਜਵਾਬ ਹੀ ਨਹੀਂ ਦਿੱਤਾ, ਹੁੰਗਾਰਾ ਹੀ ਨਹੀਂ ਭਰਿਆ। ਤੇ ਹੁਣ ਉਹਨਾਂ ਨੇ ਕੱਲੀ ਕੱਲੀ ਗਲੀ ਮਹੱਲੇ 'ਚ ਐਮਐਲਏ ਮੰਤਰੀ ਉਤਾਰ ਤੇ ਸਿਰਫ ਇਸ ਗੱਲ ਤੇ ਪੈਸਾ ਵੰਡੋ, ਨਸ਼ਾ ਵੰਡੋ, ਸ਼ਰਾਬ ਵੰਡੋ, ਧੱਕਾ ਕਰੋ। ਇਸ ਕੰਮ ਤੇ ਇਸ ਵੇਲੇ ਆਮ ਆਦਮੀ ਪਾਰਟੀ ਉਤਰੀ ਹੋਈ ਆ। ਰੋਜ਼ਾਨਾ ਪਤਾ ਨਹੀਂ ਕਿਹੜੇ ਚਾਰ ਬੰਦੇ ਨੇ, ਨਾ ਉਹਨਾਂ ਨੂੰ ਕੋਈ ਲੁਧਿਆਣੇ ਜਾਣਦਾ ਹੁੰਦਾ, ਨਾ ਲੁਧਿਆਣੇ ਵੈਸਟ ਜਾਣਦਾ ਹੁੰਦਾ, ਜਿਹਨੂੰ ਉਹ ਜੁਆਇਨ ਕਰਾਉਂਦੇ ਆ। ਰੋਜ਼ ਤੁਹਾਨੂੰ ਸੱਦ ਲੈਂਦੇ ਆ, ਪ੍ਰੈਸ ਕਾਨਫਰੰਸ ਆ, ਪ੍ਰੈਸ ਕਾਨਫਰੰਸ, ਉਹ ਚਾਰ ਬੰਦੇ ਪਤਾ ਨਹੀਂ।